ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਵਾਗਤ ਹੈ ਇੱਕ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬੰਨ੍ਹ ਰਹੇ ਹਾਂ ਜੀ ਔਰੰਜ ਕਲਰ ਦੀ ਪੱਗ। ਪਹਿਲੀ ਵਾਰ ਬੰਨ੍ਹ ਰਹੇ ਹਾਂ ਇਹ ਕਲਰ ਵਿੱਚ, ਨਹੀਂ ਤੇ ਹੋਰ ਪੱਗਾਂ ਬਹੁਤ ਬੰਨੀਆਂ ਸੀ। ਇਸ ਕਲਰ ਵਿੱਚ ਅੱਜ ਆਪਾਂ ਪਹਿਲੀ ਵਾਰ ਬੰਨ੍ਹ ਰਹੇ ਹਾਂ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਵੀਡੀਓ ਵਧੀਆ ਲੱਗੇ ਤੇ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਇੱਕ ਕਮੈਂਟ ਨਾਲ ਹੀ ਥੋੜਾ ਜਿਹਾ ਹੌਸਲਾ ਜਿਹਾ ਹੋ ਜਾਂਦਾ ਹੈ ਵੀ ਹਾਂ ਕਿਸੇ ਨੂੰ ਤਾਂ ਪਸੰਦ ਆਈ। ਲੜ ਲਾ ਰਹੇ ਆਪਾਂ ਪਹਿਲਾ ਵੱਟਾਂ ਵਾਲੀ ਪੱਗ ਬੰਨ੍ਹਣਾ, ਵੱਟਾਂ ਵਾਲੀ ਆਪਣੀ ਮਨਪਸੰਦ ਪੱਗ ਹੈ। ਜਿਹੜਾ ਬਰੀਕ ਲੜ ਹੈ ਉਹ ਥੱਲੇ ਆਏਗਾ, ਮੋਟਾ ਲੜ ਹੈ ਉੱਪਰ ਜਾਏਗਾ। ਤੇ ਬਣੇ ਰਹੋ ਲਾਸਟ ਤੱਕ ਵੀਡੀਓ ਦੇ, ਦੇਖਦੇ ਰਹੋ। ਪਹਿਲਾ ਲੜ ਲਾ ਖੋਲ ਕੇ ਖਿੱਚ ਕੇ ਪਹਿਲਾ ਲੜ ਦੇ ਵਿੱਚ ਪੇਚ ਥੋੜੀ ਮਿਹਨਤ ਲੱਗਦੀ ਆ। ਸੌਰੀ ਪੇਚ ਕਹਤਾ, ਵੱਟ ਵੱਟ ਪਾਉਣ ਦੀ ਮਿਹਨਤ ਹੋ ਗਈ ਆ। ਪਹਿਲਾ ਲੜ ਆ ਗਿਆ ਬਿਲਕੁਲ ਸੀ ਵਾਲਾ। ਕੋਈ ਕਮੀ ਪੇਸ਼ੀ ਲੱਗੇ ਤਾਂ ਹੱਥ ਨਾਲ ਸੈੱਟ ਕਰ ਸਕਦੇ ਹੋ। ਦੂਜਾ ਲੜ ਲਗਾਉਣ ਲੱਗੇ ਹਾਂ। ਬਰੀਕ ਵਾਲਾ ਥੱਲੇ ਰਹੇਗਾ, ਮੋਟਾ ਉੱਪਰ ਆਏਗਾ। ਕਾਹਲੀ ਵਾਲਾ ਕੰਮ ਨਹੀਂ ਕਰਨਾ, ਬਿਲਕੁਲ ਵੀ ਆਰਾਮ ਨਾਲ। ਉੱਪਰੋਂ ਕੀਤੀ ਪੂਰੀ ਸਫਾਈ, ਇਹ ਵੀ ਬੁਰਾ ਖੋਲਿਆ, ਪੇਚ ਬਣਾਉਂਦਾ ਪਿਆ ਛੋਟੇ ਛੋਟੇ, ਸੌਰੀ ਪੇਚ ਮੂੰਹ ਚੋਂ ਨਿਕਲ ਜਾਂਦਾ, ਵੱਟ ਪੈਂਦਾ ਫਿਰ। ਇੱਥੋਂ ਸੈੱਟ ਕਰਕੇ ਹਟਾਉਣੇ ਆਪਾਂ ਬਿਲਕੁਲ ਆਰਾਮ ਨਾਲ, ਕਾਹਲੀ ਵਾਲਾ ਕੋਈ ਕੰਮ ਨਹੀਂ। ਹੋਰ ਨਹੀਂ ਸੈੱਟ ਆ ਦੁਬਾਰਾ ਕਰ ਸਕਦੇ ਸੀ, ਕਾਹਲੀ ਨਹੀਂ ਕਰਨੀ ਯਾਰ। ਅਜੇ ਇਹ ਸੈੱਟ ਨਹੀਂ ਹੈ, ਇਸ ਤਾਂ ਕਾਹਲੀ ਨਹੀਂ, ਦੁਬਾਰਾ ਫੇਰ ਕਰ ਲਓ, ਕੋਈ ਗੱਲ ਨਹੀਂ। ਪਹਿਲਾਂ ਥੱਲੇ ਜਾਂਦਾ, ਜਿੰਨੀ ਕਾਹਲੀ ਕਰਾਂਗੇ ਉਨੀ ਸਾਈ ਘੱਟ ਆਏਗੀ। ਕਾਹਲੀ ਆਪਾਂ ਬਿਲਕੁਲ ਨਹੀਂ ਕਰਨੀ। ਹੁਣ ਦੱਸੋ ਤੁਸੀਂ ਕਮੈਂਟ ਕਰਕੇ ਦੱਸਿਆ ਬਣ ਗਿਆ ਪੇਚ। ਕਾਹਲੀ ਨਹੀਂ ਕੀਤੀ, ਇਸ ਕਰਕੇ ਵਧੀਆ ਰਿਜ਼ਲਟ ਸਾਹਮਣੇ ਆਏਗਾ। ਕਾਹਲੀ ਬਿਲਕੁਲ ਨਹੀਂ ਕਰਨੀ, ਬਾਰ-ਬਾਰ ਕਹਿ ਰਿਹਾ ਮੈਂ। ਤੀਜਾ ਲੜ ਲਾਉਣ ਲੱਗੇ ਹੁਣ ਆਪਾਂ।
ਖੋਲ੍ਹ ਕੇ ਪੇਜ ਨੂੰ ਮੋਟਾ ਪੱਲਾ ਉੱਪਰ, ਇੱਥੇ ਖੋਲ੍ਹਣਾ ਲਿਆ ਕੇ ਉੱਪਰ ਕੀਤੀ ਸਫਾਈ। ਸਫਾਈ ਕਰਨ ਦੇ ਨਾਲ ਹੀ ਬਣਾਇਆ ਉਹ ਪੇਚ ਕੁੰਡੀ ਕਰਕੇ ਵਿੱਚ ਬਣਾਉਣੇ ਆ। ਉਹ ਤਾਂ ਫਿਰ ਨਹੀਂ ਸੈੱਟ ਆਉਣੇ, ਕੋਈ ਨਾ ਦੁਬਾਰਾ ਖੋਲ੍ਹ ਲਓ। ਲਓ ਦੇਖੋ, ਕਾਹਲੀ ਬਿਲਕੁਲ ਨਹੀਂ ਕਰਨੀ। ਹੁਣ ਦਾ ਰਿਜ਼ਲਟ ਸਾਹਮਣੇ ਆ ਰਿਹਾ। ਚੌਥਾ ਪੇਜ ਲਗਾ ਰਹੇ ਹਾਂ। ਚੌਥਾ ਪੇਜ ਇਸੇ ਤਰ੍ਹਾਂ ਹੀ ਜਿਹੜਾ ਹੁਣ ਕੀ ਕਰਨਾ ਹੈ, ਆਪਾਂ ਸਿਲਾਈ ਲੈਣੀ ਹੈ, ਸਿਲਾਈ ਨਾਲ ਇਹਨੂੰ ਥੋੜ੍ਹਾ ਸੈੱਟ ਕਰ ਲੈਣਾ। ਸਾਰਿਆਂ ਪੱਲਿਆਂ ਨੂੰ ਤਾਂ ਕਰ ਲੈਣਾ ਕਿਉਂਕਿ ਇਹ ਥੱਲੇ ਨਾ ਆ ਜਾਣ, ਥੱਲੇ ਆ ਗਏ ਫਿਰ ਸਾਰੀ ਪੱਗ ਢਿੱਲੀ ਹੋ ਜਾਣੀ ਆਪਣੀ। ਚੌਥਾ ਲੜ ਲਗਾ ਰਹੇ ਹੁਣ। ਉਸੇ ਤਰ੍ਹਾਂ ਹੀ ਪੱਲਾ ਖੋਲ੍ਹ ਲੈਣਾ ਹੈ ਆਪਾਂ, ਖੋਲ੍ਹ ਕੇ ਮੋਟਾ ਲੜ ਉੱਪਰ, ਮੋਟਾ ਲੜ ਉੱਪਰ ਲਗਾ ਕੇ ਉੱਪਰ ਦੇ ਵਿੱਚ ਸਫਾਈ ਕਰਕੇ ਹੁਣ ਖੁਦ ਬ ਖੁਦ ਵੱਟ ਪਏ ਵੀ ਹੁੰਦੇ ਆ, ਜਿਹੜੇ ਆਪਾਂ ਲਾਸਟ ਵਿੱਚ ਪੱਲੇ ਲਗਾਉਂਦੇ ਆ ਉਹਨਾਂ ਵਿੱਚ ਖੁਦ ਬ ਖੁਦ ਵੱਟ ਪਈ ਜਾਣੇ। ਲਓ, ਇਹਦੇ ਵਿੱਚ ਕੁਛ ਇੱਕ ਪੱਲਾ ਲੱਗਦਾ ਢਿੱਲਾ ਰਹਿ ਗਿਆ ਉਹਨਾਂ ਨੂੰ। ਇਹਨੂੰ ਕੀ ਕਰਨਾ ਹੈ, ਥੋੜਾ ਸਿਲਾਈ ਲੈਣੀ ਆਪਾਂ, ਇੱਕ ਨਾ ਛੋਟਾ ਛੋਟਾ ਨਾਲ ਆਟੋ ਬਣਾਉਣੇ ਨੇ। ਲਓ ਬਈ, ਹੋ ਗਿਆ ਸੈੱਟ।
ਬਸ ਇਸ ਤਰ੍ਹਾਂ ਆਪਾਂ ਸਫਾਈ ਕਰਦੇ ਰਹਿਣਾ ਹੈ। ਅਗਰ ਆਪਾਂ ਨੂੰ ਲੱਗਦਾ ਵੀ ਪੱਲਾ ਢਿੱਲਾ ਹੈ ਵਿੱਚ, ਪਰ ਪੱਗ ਲਾਹ ਕੇ ਰੱਖਣੀ ਨਹੀਂ ਵੀ ਇਹ ਨਹੀਂ ਕਹਿਣਾ ਮੈਂ ਨਹੀਂ ਬੰਨਣੀ, ਮੇਰੇ ਕੋਲ ਹੁੰਦਾ ਨਹੀਂ। ਹੁਣ ਜੇ ਮੈਂ ਆਪਣੀ ਗੱਲ ਕਰਾਂ, ਤੁਹਾਨੂੰ ਕੀ ਲੱਗਦਾ ਵੀ ਮੈਂ ਪਹਿਲੀ ਵਾਰ 'ਚ ਹੀ ਬੰਨ੍ਹ ਲੈਣਾ? ਨਾ ਵੀਰੇ, ਮੈਨੂੰ ਵੀ ਇੱਕ ਦੋ ਜਾਂ ਤਿੰਨ ਵਾਰੀ, ਕਦੇ ਕਦੇ ਤਾਂ ਚਾਰ ਵਾਰੀ ਵੀ ਹੋ ਜਾਂਦਾ ਹੈ। ਲਓ ਜੀ, ਪੰਜਵਾਂ ਪੱਲਾ ਲੱਗ ਰਿਹਾ ਆਪਣਾ। ਇਹਨੂੰ ਸਫਾਈ ਦੇ ਵਿੱਚ, ਪੂਰਾ ਸਫਾਈ ਦੇ ਵਿੱਚ ਖੋਲ ਕੇ ਲਿਆਉਣਾ ਹੈ। ਹੁਣ ਖੁੱਲ ਗਿਆ ਪੂਰਾ, ਸਫਾਈ ਵਿੱਚ ਲਿਆਂਦਾ। ਉੱਪਰ ਲੈ ਕੇ ਜਾਣਾ ਪਹਿਲਾਂ ਇਹਨੂੰ, ਥੱਲੇ ਨਹੀਂ ਲੈ ਆਉਣਾ ਪਹਿਲਾਂ। ਉੱਪਰ ਲੈ ਗਿਆ, ਉੱਪਰੋਂ ਕੀਤੀ ਸਫਾਈ। ਇੱਥੇ ਆਪਣੀ ਮਰਜ਼ੀ, ਆਪਾਂ ਵੱਟ ਵੀ ਪਾ ਸਕਦੇ ਹਾਂ, ਸਾਫ਼ ਵੀ ਰੱਖ ਸਕਦੇ ਹਾਂ। ਮੈਂ ਹਮੇਸ਼ਾ ਸਾਫ਼ ਹੀ ਰੱਖਦਾ ਮੈਂ, ਤੇ ਹੁਣ ਵੀ ਸਾਫ਼ ਹੀ ਰੱਖਾਂਗਾ ਮੈਂ ਪੱਲੇ ਨੂੰ। ਲਾਸਟ ਵਾਲਾ ਪੱਲਾ ਬਿਲਕੁਲ ਸਾਫ਼ ਰੱਖਾਂਗਾ। ਕਈ ਬੰਦੇ ਵੱਟ ਵੀ ਪਾ ਲੈਂਦੇ, ਆਪਣੀ ਮਰਜ਼ੀ ਹੁੰਦੀ ਆ, ਉਹ ਆਪਣੀ ਮਰਜ਼ੀ ਅਨੁਸਾਰ ਕਰ ਸਕਦੇ ਹੋ। ਲਓ ਬਈ, ਲਾਸਟ ਵਾਲਾ ਪੱਲਾ ਲਾਵਾਂਗੇ। ਇਸ ਤੋਂ ਬਾਅਦ ਪੇਚਾਂ ਦੀ ਸਫਾਈ ਕਰਨੀ ਇੱਕ ਵਾਰੀ। ਲਓ ਬਈ, ਖਿੱਚ ਕੇ ਲਾਉਣਾ ਲਾਸਟ ਵਾਲਾ ਪੱਲਾ ਨਾ, ਢਿੱਲਾ ਨਹੀਂ ਰਵੇ ਪੱਗ ਆਪਣੀ। ਕਈ ਬੰਦੇ ਹੁਣ ਕਹਿੰਦੇ ਵੀ ਤੂੰ ਪੰਜਾਹ ਵੀ ਬੰਨਿਆ ਕਰ। ਪੰਜਾਹ ਮੈਂ ਇਸ ਕਰਕੇ ਨਹੀਂ ਬੰਨ੍ਹਦਾ, ਮੈਂ ਨਾ ਪੱਗ ਥੋੜੀ ਨੀਵੀਂ ਬੰਨ੍ਹਦਾ, ਪੰਜਾਹ ਵਿੱਚ ਆ ਜਾਂਦੀ ਹੈ ਉਹਦੀ। ਤੇ ਲਓ, ਕਈ ਬੰਦੇ ਇਹ ਵੀ ਕਹਿ ਰਹੇ ਸੀ ਮੈਚਿੰਗ ਬਹੁਤ ਕਰਦਾ ਵਾ। ਮੈਚਿੰਗ ਵੀਰੇ ਕੁਛ ਨਹੀਂ, ਮੈਂ ਪੱਗ ਤਦ ਸੇਮ ਪਾਉਂਦਾ ਕਿਉਂਕਿ ਵਧੀਆ ਲੱਗਦਾ ਕੱਪੜਾ ਵੀ, ਉਹ ਚੀਜ਼ ਵਧੀਆ ਲੱਗਦੀ ਮੈਨੂੰ, ਵਧੀਆ ਲੱਗਦੀ, ਆਪਣੇ ਆਪ ਨੂੰ ਵਧੀਆ ਲੱਗਣੀ ਚਾਹੀਦੀ ਹੈ ਬਸ, ਉਹ ਵਧੀਆ ਲੱਗਦੀ ਹੈ ਚੀਜ਼ ਮੈਨੂੰ। ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਕਿਸ ਤਰ੍ਹਾਂ ਦੀ ਲੱਗੀ ਪੱਗ, ਵਧੀਆ ਲੱਗੇ ਤਾਂ ਵੀਡੀਓ ਸ਼ੇਅਰ ਵੀ ਕਰ ਦਿਓ ਜੀ। ਹੁਣ ਸਿਰ ਕੱਜ ਰਹੇ ਹਾਂ ਆਪਾਂ ਆਪਣਾ, ਵਿਛਾ ਕੇ ਪੱਲੇ ਨੂੰ ਵਿਛਾਤਾ। ਬਾਅਦ ਵਿੱਚ ਕੁਛ ਨਹੀਂ ਕਰਨਾ, ਤੇ ਪਿੱਛੇ ਵਾਲੇ ਪਿੱਛੇ ਆਪਾਂ ਖਿੱਚ ਦੇਣਾ ਪੱਲੇ ਨੂੰ, ਫਿਰ ਮਾੜਾ ਮਾੜਾ ਨੱਪ ਦੇਣਾ। ਕੋਈ ਜ਼ਿਆਦਾ ਔਖੀ ਵੱਡੀ ਗੱਲ ਨਹੀਂ ਪੱਗ ਬੰਨਣੀ, ਬਸ ਜਦੋਂ ਇੱਕ ਵਾਰੀ ਨਾ ਵੱਜੇ ਕੋਈ ਗੱਲ ਨਹੀਂ, ਕੋਸ਼ਿਸ਼ ਜ਼ਰੂਰ ਕਰਨੀ ਆ, ਠੀਕ ਹੈ। ਇਹ ਨਹੀਂ ਵੀ ਨਹੀਂ ਜੀ ਸਾਡੇ ਕੋਲ ਤੇ ਵੱਜੀ ਨਹੀਂ ਗਈ, ਅਸੀਂ ਨਹੀਂ ਬੰਨਣੀ, ਰਹਿਣ ਦੋ ਪਰੇ, ਨਾ, ਇਹ ਚੀਜ਼ ਇਹ ਤੇ ਫਿਰ ਬਹਾਨੇ ਹੋ ਗਏ ਨਾ ਵੀਰੇ, ਬਹਾਨੇ ਨਹੀਂ ਲਗਾਉਣੇ। ਜੇ ਤੇ ਆਪਾਂ ਸੱਚੀ ਵਾਕਈ ਦਸਤਾਰ ਸਜਾਉਣੀ ਆ, ਫਿਰ ਆਪਣੇ ਕੋਲ ਬਹਾਨਾ ਨਹੀਂ ਹੋਣਾ ਚਾਹੀਦਾ। ਜੇ ਤੇ ਭਾਵੇਂ ਮਿੰਟ ਦਸ ਵੱਧ ਲੱਗ ਜਾਣ ਕੋਈ ਗੱਲ ਨਹੀਂ, ਪਰ ਬਹਾਨਾ ਨਹੀਂ ਕੋਈ ਵੀ ਹੋਣਾ ਚਾਹੀਦਾ। ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦੀ ਲੱਗੀ। ਇੱਕ ਕਮੈਂਟ ਨਾਲ ਹੀ ਬਹੁਤ ਮਤਲਬ ਸਪੋਰਟ ਜਿਹੀ ਹੋ ਜਾਂਦੀ ਵੀ ਹਾਂ ਕਿਸੇ ਨੂੰ ਤੇ ਪਸੰਦ ਆਈ ਨਾ। ਧੰਨਵਾਦ ਬਾਈ ਸਾਹਿਬ।